ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਲੈ ਕੇ ਆਏ ਆਪਾਂ ਸ਼ੂਗਰ ਦੇ ਮਰੀਜ਼ਾਂ ਲਈ, ਜਿਨ੍ਹਾਂ ਦਾ ਸ਼ੂਗਰ ਆ ਜਿਹੜਾ ਕੰਟਰੋਲ 'ਚ ਨਹੀਂ ਹੋ ਰਿਹਾ ਦਵਾਈਆਂ ਦੇ ਨਾਲ ਵੀ, ਤੇ ਕਦੇ ਕੁਛ ਖਾਂਦੇ ਨੇ, ਕਦੇ ਕੁਛ ਖਾਂਦੇ ਨੇ। ਇਹ ਬਹੁਤ ਹੀ ਦੇਸੀ ਇਲਾਜ ਹੈਗਾ ਤੇ ਸੌਖਾ ਇਲਾਜ ਹੈ। ਇਹਨੂੰ ਤੁਸੀਂ ਘਰ ਦੇ ਵਿੱਚ ਵੀ ਕਰ ਸਕਦੇ ਹੋ, ਬਿਨਾਂ ਦਵਾਈਆਂ ਤੋਂ ਸ਼ੂਗਰ ਆ ਜਿਹੜਾ ਕੰਟਰੋਲ ਕਰ ਸਕਦੇ ਹੋ। ਜੇ ਤੁਸੀਂ ਗੋਲੀ ਖਾਂਦੇ ਹੋ ਸ਼ੂਗਰ ਦੀ, ਜੇ ਤੁਸੀਂ ਆਪਣੀ ਗੋਲੀ ਆ ਜਿਹੜੀ ਛਡਾਉਣਾ ਚਾਹੁੰਦੇ ਹੋਗੇ ਵੀ ਸ਼ੂਗਰ ਦੀ ਗੋਲੀ ਆ ਜਿਹੜੀ ਛੁੱਟ ਜਾਵੇ, ਤਾਂ ਤੁਸੀਂ ਨੇ ਕੀ ਕਰਨਾ, ਇਹ ਜਿਹੜਾ ਫੁੱਲ ਦੇਖ ਰਹੇ ਹੋ, ਇਹ ਸਦਾ ਬਹਾਰ ਦਾ ਫੁੱਲ ਹੈਗਾ, ਠੀਕ ਹੈ ਜੀ। ਤੁਸੀਂ ਨੇ ਕੀ ਕਰਨਾ, ਸਵੇਰ ਸਵੇਰ ਖਾਲੀ ਪੇਟ 5-6 ਪੱਤੇ ਲੈ ਕੇ ਇਹਦੇ ਚਬਾ ਲੈਣੇ ਨੇ ਖਾਲੀ ਪੇਟ, ਠੀਕ ਹੈ ਜੀ। ਸ਼ੂਗਰ ਇਹਦੇ ਨਾਲ 2-3 ਮਹੀਨਿਆਂ ਦੇ ਵਿੱਚ ਹੀ ਕੰਟਰੋਲ ਹੋਣਾ ਸ਼ੁਰੂ ਹੋ ਜਾਂਦਾ। ਜਿਨ੍ਹਾਂ ਦਾ ਗੋਲੀ ਦੇ ਨਾਲ ਵੀ ਕੰਟਰੋਲ ਨਹੀਂ ਹੁੰਦਾ, ਇਸ ਬੂਟੇ ਦੇ ਨਾਲ, ਹੈ ਨਾ, ਤੁਸੀਂ ਕੰਟਰੋਲ ਕਰ ਸਕਦੇ ਹੋ। ਇਸ ਬੂਟੇ ਦੇ ਪੱਤੇ ਖਾ ਕੇ ਨਾ ਤੁਸੀਂ ਕੰਟਰੋਲ ਕਰ ਸਕਦੇ ਹੋ ਆਪਣਾ ਸ਼ੂਗਰ। ਤੇ ਜੇ ਗੋਲੀ ਖਾਂਦੇ ਹੋ, ਹੌਲੀ ਹੌਲੀ ਤੁਹਾਡੀ ਗੋਲੀ ਆ ਜਿਹੜੀ ਉਹ ਵੀ ਘਟਣੀ ਸ਼ੁਰੂ ਹੋ ਜੂਗੀ। 5-6 ਪੱਤੇ ਡੇਲੀ ਆਪਣੀ ਰੂਟੀਨ ਦੇ ਵਿੱਚ ਤੁਸੀਂ ਐਡ ਕਰੋ, ਠੀਕ ਹੈ ਜੀ। ਜਿਨ੍ਹਾਂ ਦਾ ਜ਼ਿਆਦਾ ਸ਼ੂਗਰ ਆ ਜਿਹੜਾ ਵੱਧਦਾ, ਉਹ ਤੁਸੀਂ ਸਵੇਰੇ ਸ਼ਾਮ ਵੀ ਇਹਨਾਂ ਨੂੰ ਲੈ ਸਕਦੇ ਹੋ। ਪੰਜ ਪੰਜ ਪੱਤੇ ਸਵੇਰੇ ਸ਼ਾਮ ਖਾਓ। ਤੇ ਸਦਾ ਬਹਾਰ ਦਾ ਬੂਟਾ ਇਹ ਫੁੱਲ, ਠੀਕ ਹੈ ਜੀ। ਤੇ ਜਿਹੜਾ ਇਹ ਫੁੱਲ ਹੈਗਾ ਨਾ, ਇਹ ਤੁਸੀਂ ਨੇ ਦੇਖਣਾਗਾ ਵੀ ਗੁਲਾਬੀ ਹੀ ਹੋਵੇ ਤੇ ਵਾਈਟ ਨਾ ਹੋਵੇ, ਠੀਕ ਹੈ ਜੀ। ਇਹਦੇ ਨਾਲ ਬਹੁਤ ਛੇਤੀ ਹੈ ਜਿਹੜਾ ਸ਼ੂਗਰ ਕੰਟਰੋਲ ਦੇ ਵਿੱਚ ਹੁੰਦਾਗਾ। ਤੁਸੀਂ ਆਪਣੇ ਘਰ ਵਿੱਚ ਵੀ ਇਹਨੂੰ ਲਗਾ ਸਕਦੇ ਹੋ, ਠੀਕ ਹੈ ਜੀ। ਤੇ ਬਹੁਤ ਹੀ ਸੌਖਾ ਤੇ ਸਸਤਾ ਇਲਾਜ ਆ। ਜਿਹੜੇ ਤਾਂ ਹੈਗੇ ਨੇ ਨੌਜਵਾਨ, ਜਿਨ੍ਹਾਂ ਨੂੰ ਨੌਜਵਾਨ ਨੂੰ ਸ਼ੂਗਰ ਦੀ ਪ੍ਰੋਬਲਮ ਆ, ਉਹ ਤਾਂ ਸਵੇਰ ਸਵੇਰ ਇਹਨਾਂ ਨੂੰ ਚਬਾ ਸਕਦੇ ਨੇ। ਜਿਹੜੇ ਬਜ਼ੁਰਗ ਨੇ, ਜਿਨ੍ਹਾਂ ਦੇ ਦੰਦ ਨਹੀਂ ਹੈਗੇ, ਉਹ ਨਾ ਸਵੇਰ ਸਵੇਰ ਇਹਨੂੰ ਗ੍ਰਾਈਂਡ ਕਰਕੇ ਨਾ ਜਾਂ ਕੁੰਡੀ ਸੋਟੇ ਦੇ ਨਾਲ ਕੁੱਟ ਕੇ ਇਹਦਾ ਪਾਣੀ ਕੱਢ ਕੇ ਵੀ ਪੀ ਸਕਦੇ ਨੇ। ਤੇ ਇਹਦਾ ਕੋਈ ਨੁਕਸਾਨ ਨਹੀਂ ਹੈਗਾ ਸਰੀਰ ਨੂੰ। ਜੇ ਆਪਾਂ ਗੋਲੀ ਵੀ ਖਾਂਦੇ ਨੇ ਨਾ, ਮਤਲਬ ਸ਼ੂਗਰ ਦੇ ਮਰੀਜ਼, ਤਾਂ ਉਹਨਾਂ ਦੇ ਸਰੀਰ ਨੂੰ ਆ ਜਿਹੜਾ ਬਹੁਤ ਹੀ ਨੁਕਸਾਨ ਹੁੰਦਾ। ਇਹ ਚੀਜ਼ ਦਾ ਕੋਈ ਨੁਕਸਾਨ ਨਹੀਂ ਹੈਗਾ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਨਾ, ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।